Hey friends, Radhe Radhe, welcome to my new vlog ਤੇ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਤੇ, ਜਿਸ ਦਾ ਨਾਮ ਹੈ Anu Viru Kapoor। ਤੇ ਹੋ ਗਈ ਹੈ ਸਵੇਰ, ਨਹਾ ਧੋ ਕੇ ਫ੍ਰੀ ਹੋ ਗਏ ਹਾਂ, ਸਫਾਈਆਂ ਵਗੈਰਾ ਅਹ, ਪੂਨਮ ਕਰ ਕੁਰ ਕੇ ਚਲੀ ਗਈ ਹੈ। ਤੇ ਇੱਧਰ ਮੇਰੇ ਕੇਸ਼ਵ ਜੀ ਨੂੰ ਦੁੱਧ ਵਗੈਰਾ ਦੇ ਦਿੱਤਾ ਤੇ ਅਸੀਂ ਬਹਿ ਕੇ ਦੇਖਦੇ ਆਪਣੀ ਵੈਬ ਸੀਰੀਜ਼ ਦੇਖੋ, ਕਿਉਂਕਿ ਅਸੀਂ ਕਰਨਾ ਹੈ ਟਾਈਮ ਪਾਸ ਹਨਾ। ਤੇ ਤੁਹਾਨੂੰ ਜਿੱਦਾਂ ਕਿ ਪਤਾ ਹੀ ਹੈ, ਮੇਰਾ ਸਵੇਰੇ ਅੱਠ ਸਾਢੇ ਸੱਤ ਵਜੇ ਤੱਕ, ਹੱਦ ਪੌਣੇ ਅੱਠ ਵਜੇ ਤੱਕ ਸਫਾਈ ਦਾ ਕੰਮ ਬਿਲਕੁਲ ਹੋ ਜਾਂਦਾ ਕੰਪਲੀਟ। ਘਰ ਦਾ ਕੰਮ ਵਗੈਰਾ ਮੈਂ ਸਾਰਾ ਰਾਤੀ ਕਰਕੇ ਸੌਂਦੀ ਹਾਂ, ਖਲੇਰੇ ਖਲੂਰੇ ਚੱਕ ਕੇ। ਇੱਕ ਸਿਰਫ ਰਜਾਈ ਹੈ ਸਾਡੇ ਕੋਲ, ਇਹਦੇ ਤੇ ਚਾੜਿਆ ਹੋਇਆ ਸੀ ਛਾੜਾ ਤੇ ਬਹੁਤ ਗਰਮੀ ਲੱਗਦੀ ਸੀ, ਛਾੜਾ ਲਾ ਦਿੱਤਾ। ਤੇ ਅੱਜ ਨਾ ਇੱਦਾਂ ਹੀ ਮੈਂ ਲੇਟੀ ਹੋਈ ਸੀ ਤੇ ਇੱਧਰੋਂ ਦੀ ਨਾ ਇੱਕ ਮੈਨੂੰ Challenge ਆਇਆ ਏ ਵੀ ਇਹ ਕਰੇਂਗੀ ਤਾਂ ਤੁਹਾਨੂੰ ਗਿਫਟ ਮਿਲੇਗਾ। ਤੇ ਦ- ਚਲੋ ਜਾਨ ਦੱਸੋ ਕਿਹੜਾ ਗਿ- ਕਿਹੜਾ Challenge, ਦੱਸੋ ਦੱਸੋ ਦੱਸੋ।
Challenge ਹੈਗਾ ਆਪਣੀ ਉੱਚੀ ਆਵਾਜ਼, ਸੁਰ ਆਵਾਜ਼ 'ਚ ਬਿਲਕੁਲ ਨਹੀਂ ਬੋਲਣਾ, ਚਾਹੇ ਤੈਨੂੰ ਜਿੰਨਾ ਮਰਜ਼ੀ ਕੋਈ ਕਲਪਾਵੇ।
ਹਮ। ਅੱਜ ਦੇ ਦਿਨ ਬਸ ਬਸ ਅੱਜ ਦੇ ਦਿਨ।
ਪਰ ਬਿਲਕੁਲ ਸ਼ਾਂਤੀ ਰੱਖਣੀ ਹੈ। ਹਾਂ,
ਠੀਕ ਹੈ, ਫੇਰ ਅੱਗੋਂ ਹੋਰ?
ਬਿਲਕੁਲ ਸ਼ਾਂਤੀ ਰੱਖਣੀ ਹੈ, ਰੌਲਾ ਨਹੀਂ ਪਾਉਣਾ, ਬਿਲਕੁਲ ਜਿੱਦਾਂ ਬੰਦਾ ਬਿਮਾਰ ਹੁੰਦਾ ਵਾ ਉੱਦਾਂ ਬੋਲਣਾ ਵਾ।
ਬਿਮਾਰ ਯਾਰ। ਫੇਰ ਹੋਰ?
ਹਾਂ ਬਸ, ਹੋਰ ਕੁਛ ਨਹੀਂ ਹੈ, ਬਸ ਇਹੀ Challenge ਹੈ।
ਹੋਰ ਤੇ ਕੀ ਇਹਦਾ ਇਹਦੇ ਚ ਮੈਨੂੰ ਕੀ ਮਿਲੇਗਾ?
ਕੋਈ ਗਿਫਟ ਦੇਵਾਂਗੇ, ਕੁਛ ਵੀ ਦੇਵਾਂਗੇ, ਕੋਈ ਵੀ ਗਿਫਟ ਗਿਫਟ ਹੁੰਦਾ ਵਾ, ਚਾਹੇ ਉਹ ਸੌ ਵਾਲਾ ਹੋਵੇ, ਚਾਹੇ ਪੰਜ ਸੌ ਵਾਲਾ ਹੋਵੇ, ਚਾਹੇ ਹਜ਼ਾਰ ਵਾਲਾ ਹੋਵੇ।
ਕੀ ਗਿਫਟ ਦਵਾਂਗੇ? ਠੀਕ ਹੈ, ਠੀਕ ਹੈ। ਤੇ ਫਰੈਂਡ ਤੁਸੀਂ ਸੁਣ ਹੀ ਲਿਆ, ਮੈਨੂੰ ਦੇਣਗੇ ਗਿਫਟ। ਤੇ ਕੇਸ਼ਵ ਜੀ ਦੇਖ ਲਓ, ਤੁਸੀਂ ਸਾਹਮਣੇ ਹੋ, ਸਭ ਕੁਝ ਸੁਣਦੇ ਪਏ ਹੋ, ਇਹਨਾਂ ਨੇ ਮੈਨੂੰ ਗਿਫਟ ਦੇਣਾ ਜੇ ਅੱਜ ਮੈਂ ਸਾਰਾ ਦਿਨ ਰਹੀ ਸ਼ਾਂਤ, ਤੇ ਜੇ ਮੇਰੇ ਕੋਲ ਨਾ ਰਿਹਾ ਹੋਇਆ?
ਨਾ ਨਾ, ਤੈਨੂੰ ਸ਼ਾਇਦ ਮੈਨੂੰ ਦੇਣਾ ਪਵੇ ਗਿਫਟ।
ਲੈ, ਫਿਰ ਤਾਂ ਮੈਨੂੰ ਹੁਣ ਸ਼ਾਂਤ ਰਹਿਣਾ ਪੈਣਾ। ਤੇ ਚਲੋ ਫਰੈਂਡਸ, ਅੱਜ ਦਾ ਜੋ ਵੀ ਇਹਨਾਂ ਨੇ Challenge ਕਿਹਾ ਕਰਕੇ ਜ਼ਰੂਰ ਦਿਖਾਵਾਂਗੀ, ਪਰ ਤੁਸੀਂ ਆਪਣੇ ਮੁੰਡੇ ਨੂੰ ਕਹੋ ਵੀ ਮੈਨੂੰ ਤੰਗ ਨਹੀਂ ਕਰਨਾ।
ਨਾ ਨਾ ਨਾ, ਉਹ ਮੁੰਡੇ ਦਾ ਕੋਈ ਰੌਲਾ ਨਹੀਂ।
ਨਹੀਂ ਨਹੀਂ ਨਹੀਂ, ਮੈਨੂੰ
ਮੁੰਡਾ ਤੈਨੂੰ ਕਲਪਾਵੇ, ਜੋ ਮਰਜ਼ੀ ਕਰੇ, ਮੈਂ ਕਹਿੰਦਾ ਤੈਨੂੰ ਇੰਨਾ ਕਲਪਾਵੇ ਤਾਂ ਵੀ ਤੂੰ ਉੱਚੇ ਸੁਰ 'ਚ ਆਵਾਜ਼ ਗੱਲ ਨਹੀਂ ਕਰਨੀ ਹੈਗੀ।
ਨਹੀਂ। ਹਮ, ਕਿਉਂਕਿ ਕੱਲ੍ਹ ਪਰਸੋਂ ਦੀ ਮੈਂ ਬਹੁਤ ਉੱਚੀ ਬੋਲਦੀ ਵੀ ਤੇ ਮੇਰੇ ਨਾ ਜਿੱਦਾਂ ਇੱਦਾਂ ਪੇਟ ਦੇ ਉੱਪਰ ਕਰਕੇ ਨਾ ਇੱਦਾਂ ਜਿੱਦਾਂ ਬੱਖੀਆਂ ਵਿੱਚ ਬਹੁਤ ਦਰਦ ਹੁੰਦੀ ਪਈ ਹੈ। ਕੁਛ ਘਰ ਦੇ ਪੰਗੇ ਰੌਲੇ ਐਡੇ ਨੇ, ਆਪਣੇ ਘਰ ਦਾ ਕੁਛ ਵੀ ਨਹੀਂ ਹੈ ਬਾਕੀਆਂ ਦੇ। ਤੇ ਚਲੋ ਵਿੱਚ ਉਹਨਾਂ ਨੂੰ ਵੀ ਮੈਂ ਸੁਣਾਉਂਦੀ ਪਈ ਹਾਂ, ਭਾਵੇਂ ਜਸ ਦੇਖਦੇ ਵੀ ਹੋਣਗੇ, ਦੇਖਣ। ਇੱਕ ਚੀਜ਼ ਹੈ ਉਹ ਮੈਂ ਜ਼ਰੂਰ ਸਾਰਿਆਂ ਦੇ ਅੱਗੇ ਜ਼ਰੂਰ ਇੱਕ ਨਾ ਇੱਕ ਦਿਨ ਜ਼ਰੂਰ ਲੈ ਕੇ ਆਵਾਂਗੀ, ਜੋ ਮੈਂ ਦੋ ਦਿਨਾਂ ਵਿੱਚ ਦੇਖਿਆ, ਜੋ ਮੈਂ ਕਦੀ ਲਾਈਫ 'ਚ ਨਹੀਂ ਦੇਖਿਆ, ਮੈਂ ਲੈ ਕੇ ਜ਼ਰੂਰ ਆਵਾਂ, ਕਿਉਂਕਿ ਚੀਜ਼ ਦਾ ਮੈਨੂੰ ਗੁੱਸਾ ਬਹੁਤ ਹੈ। ਜਦੋਂ ਉਹ ਚੀਜ਼ ਮੈਂ ਕਰਾਂਗੀ ਨਾ, ਹਨਾ, ਉਦੋਂ ਮੈਂ ਸਾਹਮਣੇ ਲੈ ਕੇ ਆਵਾਂਗੀ ਕਿ ਇਹ ਚੀਜ਼ ਮੈਂ ਕਿਉਂ ਕੀਤੀ, ਹਨਾ। ਤੇ ਮੈਂ ਪ੍ਰਮਾਤਮਾ ਕੋ ਕੇਸ਼ਵ ਜੀ ਨੂੰ ਇਹੀ ਹੱਥ ਜੋੜ ਕੇ ਕਹਿੰਦੀ ਹਾਂ, ਰੱਬਾ ਜਿਨ੍ਹਾਂ ਦੀਆਂ ਵੀ ਕੁੜੀਆਂ ਵਿਆਹੀਆਂ ਜਾਂਦੀਆਂ ਨਾ, ਉਹਨਾਂ ਦੇ ਕਰਮ ਵਧੀਆ ਲਿਖਿਆ ਕਰ, ਵਧੀਆ ਕਰਮ ਲਿਖਿਆ ਕਰ। ਕਈ ਬੜੇ ਅਜੀਬ ਲੋਕ ਮਿਲ ਜਾਂਦੇ ਨੇ ਜਿਹੜੇ ਸਾਰੀ ਉਮਰ ਲਈ ਸਾਨੂੰ ਭੁਗਤਣੇ ਪੈਂਦੇ ਨੇ। ਤੇ ਬਾਕੀ ਧਮਕੀ ਕਹਿ ਲਓ ਜਾਂ ਜੋ ਜੋ ਮਰਜ਼ੀ ਕਹਿ ਲਓ, ਇਹ ਮੈਂ ਪ੍ਰੂਫ ਜ਼ਰੂਰ ਕਰਾਂਗੀ। ਜੋ ਕਿਸੇ ਨੇ ਕੀਤਾ ਨਾ, ਉਹ ਅੱਗੇ ਜ਼ਰੂਰ ਲੈ ਕੇ ਆਵਾਂਗੀ ਤੇ ਆਏਗਾ ਵੀ ਜ਼ਰੂਰ। ਮੈਂ ਨਹੀਂ ਲੈ ਕੇ ਆਵਾਂਗੀ, ਪਰਮਾਤਮਾ ਲੈ ਕੇ ਆ ਜਾਏਗਾ, ਹਨਾ। ਤੇ ਬਾਕੀ ਕੋਈ ਗੱਲ ਨਹੀਂ, ਰੱਬ ਸਭ ਦੀਆਂ ਧੀਆਂ ਦੇ ਕਰਮ ਵਧੀਆ ਲਿਖੇ, ਰੱਬ ਤੇ ਸੁੱਟਿਆ ਹੋਇਆ ਏ। ਤੇ ਕਰਨ ਨੂੰ ਬਹੁਤ ਕੁਝ ਕਰ ਸਕਦੇ ਆ, ਕੋਈ ਗੱਲ ਤੋਂ ਚੁੱਪ ਬੈਠੇ ਹੋਏ ਆ, ਬਾਕੀ ਉਹ ਵੀ ਦੱਸਾਂਗੇ, ਕੋਈ ਗੱਲ ਨਹੀਂ। ਤੇ ਚਲੋ ਫਰੈਂਡਸ, ਅੱਜ ਦਾ ਜੋ ਇਹਨਾਂ ਨੇ Challenge ਦਿੱਤਾ ਕਰਦੇ ਆ ਪੂਰਾ, ਤੇ ਦੇਖਦੇ ਆ ਹੋ ਪਾਉਂਦਾ ਕਿ ਨਹੀਂ। ਥੋੜ੍ਹਾ ਜਿਹਾ ਮੈਨੂੰ ਚੜ੍ਹ ਗਿਆ ਗੁੱਸਾ, ਕਿਉਂਕਿ ਦੋ ਦਿਨ 'ਚ ਮੈਂ ਉਹ ਕੁਛ ਦੇਖ ਲਿਆ, ਦੋ ਦਿਨ 'ਚ ਕੀ ਅੱਧੇ ਦਿਨ 'ਚ ਹੀ ਲੋਕਾਂ ਦੇ ਦੋ ਰੂਪ ਦੇਖੇ ਨੇ। ਹਾਂਜੀ, ਤੇ ਲੋ ਫਰੈਂਡਸ, ਇੱਧਰ ਦੇਖ ਲਓ ਸਾਰੇ ਘਰ ਦੀ, ਜਿੱਦਾਂ ਕਿ ਮੈਂ ਤੁਹਾਨੂੰ ਸਾਰਾ ਉੱਧਰ ਮੈਂ ਰੱਖਤੀ ਆਪਣੀ ਚਾਹ, ਮੈਂ ਕਿਹਾ ਚਾਹ ਕਰਾਂ ਗਰਮ। ਲੋ ਜੀ, ਤੇ ਇੱਧਰ ਮੇਰੀ ਸਾਰੀ ਕਿਚਨ ਵਗੈਰਾ ਹੋਈ ਸਾਫ਼, ਤੇ ਬਾਕੀ ਸਬਜ਼ੀ ਵਗੈਰਾ ਮੈਂ ਕੱਢ ਲਈ ਬਾਹਰ। ਤੇ ਧੈਰਿਆ ਸੁੱਤਾ ਹੋਇਆ, ਸਫਾਈ ਸਫਾਈ ਹੋ ਗਈ। ਬਾਕੀ ਸਾਰੇ ਕਮਰਿਆਂ ਦਾ ਤੁਸੀਂ ਦੇਖ ਲਓ, ਖਲੇਰਾ ਇੱਕ ਪਰਸੈਂਟ ਵੀ ਨਹੀਂ ਹੈਗਾ। ਤੇ ਸੱਚੀ ਦੱਸਾਂ, ਖਲੇਰਾ ਮੈਨੂੰ ਪਸੰਦ ਵੀ ਨਹੀਂ, ਮੈਂ ਖਲੇਰਾ ਪਾ ਕੇ ਖੁਸ਼ ਨਹੀਂ। ਮੈਂ ਨਾਲ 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 ਖਲੇਰੇ, ਕਈ ਕਹਿੰਦੇ ਨਾ, ਕਈਆਂ ਦੇ ਮੈਂ ਵਲੋਗਾਂ 'ਚ ਦੇਖਿਆ ਏ, ਬੱਚੇ ਸਕੂਲ ਗਏ ਨੇ ਜਾਂ ਫਿਰ ਬੱਚੇ ਕਿਤੇ ਹੋਰ ਗਏ ਨੇ ਜਾਂ ਕਿਤੋਂ ਚੱਲੇ ਨੇ ਤਿਆਰ ਤਿਉਰ ਹੋ ਕੇ, ਤੇ ਉਹ ਆਪਣੇ ਘਰ ਇੰਨਾ ਇੰਨਾ ਖਲੇਰਾ ਪਾ ਕੇ ਸੁੱਟ ਕੇ ਜਾਂਦੇ ਨੇ ਵੀ ਹੁਣ ਇੱਕ ਮਿੰਟ ਮੈਂ ਚਾਹ ਦੇਖ ਲਾਂ। ਤੇ ਜਿੱਦਾਂ ਉਹ ਖਲੇਰਾ ਸੁੱਟ ਕੇ ਜਾਂਦੇ ਨੇ ਵੀ ਫਟਾਫਟ ਖਲੇਰਾ ਸੁੱਟੋ ਤੇ ਨਿਕਲੋ ਫਟਾਫਟ, ਤੇ ਮੈਂ ਇੱਦਾਂ ਦੀ ਨਹੀਂ ਆ। ਮੈਂ ਜੇਕਰ ਕਿਤੇ ਵਿਆਹ ਸ਼ਾਦੀ ਫੰਕਸ਼ਨ 'ਤੇ ਜਾਣਾ, ਮੈਂ ਤਾਂ ਵੀ ਆਪਣੇ ਘਰ ਨੂੰ ਬਿਲਕੁਲ ਕਲੀਨ ਕਰਕੇ ਜਾਣਾ। ਅਗਰ ਆਪਾਂ ਨਾਈਟ ਟਾਈਮ ਕਿਤੇ ਰੋਟੀ ਵਗੈਰਾ ਖਾਣ ਚੱਲੇ ਹਾਂ, ਤਾਂ ਵੀ ਮੈਂ ਘਰ ਕਲੀਨ ਕਰਕੇ ਸੌ ਜਾਣਾ ਹੈ। ਤੇ ਰਾਤੀ ਜੇ ਸੌਣਾ, ਸਾਰਾ ਘਰ ਕਲੀਨ ਕਰਕੇ ਹੀ ਸੌਣਾ, ਸਿਰਫ ਇੱਕ ਬੈੱਡ ਦੇ ਉੱਤੇ। ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਲੋ ਇੱਧਰ ਸਭ ਕੁਝ ਸੈਟਿੰਗ ਹੈ, ਕੋਈ ਖਲੇਰਾ ਨਹੀਂ, ਕੋਈ ਕੁਛ ਨਹੀਂ, ਸਿਰਫ ਬੈੱਡ ਦੇ ਉੱਤੇ ਕੀ ਪਿਆ ਹੈ, ਰਜ਼ਾਈ। ਤੇ ਇੱਧਰ ਕੰਬਲ ਵਗੈਰਾ ਪਏ ਹੋਏ ਨੇ, ਮਸ਼ੀਨ ਦੇ ਉੱਤੇ ਰੱਖੇ ਨੇ, ਤੇ ਕੋਈ ਖਲੇਰਾ ਨਹੀਂ ਹੈਗਾ। ਬਾਕੀ ਤੁਸੀਂ ਦੇਖ ਸਕਦੇ ਹੋ, ਲੋ ਹਨਾ, ਕੁਛ ਵੀ ਨਹੀਂ, ਤੇ ਇੱਧਰ ਵੀ ਨਹੀਂ, ਹਨਾ। ਮੇਰੀ ਆਦਤ ਇੱਦਾਂ ਦੀ ਹੋਈ ਹੈ, ਮੈਂ ਮੈਨੂੰ ਸਫਾਈ ਬਹੁਤ ਪਸੰਦ ਹੈ। ਤੇ ਬਾਕੀ ਚਾਹ ਪਾਈਏ, ਮੈਂ ਕਿਹਾ ਚਾਹ ਪੀਏ, ਮਟਰ ਲੈ ਕੇ ਆਈ ਹਾਂ ਮੈਂ। ਰਜਾਈ ਚੋਂ ਉੱਠੀ ਤਾਂ ਇਹਨਾਂ ਨੇ ਮੈਨੂੰ ਕਿਹਾ ਕਿ ਸ਼ੈਂਪੂ ਲੈ ਕੇ ਆ। ਸ਼ੈਂਪੂ ਆਪਣੀ ਬੋਟਲ ਹੋ ਗਈ ਹੋਈ ਖਤਮ, ਤੇ ਮੈਂ ਪੈਕਟ ਲੈਣ ਗਈ ਤੇ ਨਾਲ ਮੈਂ ਲੈ ਕੇ ਆਈ ਆਪਣੇ ਬਿਸ ਕੇਸ਼ਵ ਜੀ ਦੇ ਬਿਸਕਿਟ, ਜ਼ਿਆਦਾ ਪੈ ਗਏ। ਕੇਸ਼ਵ ਜੀ ਦੇ ਬਿਸਕਿਟ ਲੈ ਕੇ ਆਈ ਹਾਂ, ਆਪਣੇ ਵਾਸਤੇ ਮਟਰੀ ਲੈ ਕੇ ਆਈ ਹਾਂ। ਮੈਂ ਕਿਹਾ ਚਾਹ ਪੀਂਦੇ ਹਾਂ, ਇਹਨਾਂ ਨੂੰ ਕਿਹਾ ਸੀ ਚਾਹ ਦਿਓ, ਤੇ ਇਹ ਨਹਾਉਣ ਚਲੇ ਗਏ ਨੇ।
ਤੇ ਲੋ ਜੀ, ਇੱਧਰ ਮੇਰੀ ਕੱਪ 'ਚ ਪੈ ਗਈ ਚਾਹ ਤੇ ਇਹ ਮੇਰੇ ਕੇਸ਼ਵ ਜੀ ਦੇ ਨਾਈਟ ਸੂਟਾਂ ਦਾ ਡੱਬਾ। ਤੇ ਇਹਦੇ 'ਚ ਰੱਖਾਂ ਚਾਹ। ਸਵੇਰੇ ਜਦੋਂ ਚਾਹੇ ਮੈਂ ਸਵੇਰੇ ਸੱਤ ਵਜੇ ਉੱਠਾਂ, ਪੰਜ ਵਜੇ ਉੱਠਾਂ, ਛੇ ਵਜੇ ਉੱਠਾਂ ਤੇ ਅੱਧੀ ਰਾਤੀ ਬਾਰਾਂ ਵਜੇ ਉੱਠਾਂ, ਮੈਨੂੰ ਆਪਣਾ ਘਰ ਕਲੀਨ ਇੱਦਾਂ ਹੀ ਚਾਹੀਦਾ। ਤੇ ਮੈਂ ਗੱਲ ਮੇਰੀ ਵਿੱਚ ਹੀ ਰਹਿ ਗਈ, ਜਿੱਦਾਂ ਕਈਆਂ ਨੂੰ ਆਦਤ ਹੁੰਦੀ ਹੈ ਨਾ ਕਿਤੇ ਜਾਣ ਦੀ ਖਲੇਰਾ ਪਾ ਕੇ, ਹਨਾ। ਮੇਰੇ ਚਾਹੇ ਬੱਚੇ ਵੀ ਛੋਟੇ ਨੇ, ਮੇਰੀ ਗੁੜੀਆ ਨੇ ਆਉਣਾ, ਉਹਨੇ ਯੂਨੀਫਾਰਮ ਉਤਾਰਨੀ, ਆਪਣੀ ਜਿੱਥੇ ਟੰਗਣ ਵਾਲੀ ਜਗ੍ਹਾ ਟੰਗ ਕੇ, ਬੈਗ ਜਿੱਥੇ ਰੱਖਣ ਵਾਲੀ ਜਗ੍ਹਾ ਬਾਰੀ ਵਿੱਚ ਆਪਣੀ, ਉਹ ਵਾਲੀ ਮੇਰੀ ਬਾਰੀ ਹੈ ਆਹ ਵਾਲੀ, ਇੱਕ ਇੱਧਰਲੀ ਬਾਰੀ 'ਚ ਮੇਰੇ ਬੱਚਿਆਂ ਦੇ ਬੈਗ ਆਉਂਦੇ ਨੇ, ਬੈਗ ਰੱਖ ਕੇ। ਪਰ ਹੁਣ ਸਰਦੀਆਂ ਦੇ ਕੱਪੜੇ ਰੱਖੇ, ਹੁਣ ਨਹੀਂ, ਗਰਮੀਆਂ ਨੂੰ ਬੈਗ ਬਾਰੀ 'ਚ, ਸਰਦੀਆਂ ਨੂੰ ਬੈਗ ਇੱਦਾਂ ਬੈੱਡ ਦੀ ਸਾਈਡ 'ਤੇ ਰੱਖਦੀ ਹਾਂ ਮੈਂ। ਤੇ ਇਹ ਤੇ ਲੋ ਫਰੈਂਡਸ, ਆ ਗਈ ਮੇਰੀ ਚਾਹ ਨਾਲ ਮਟਰੀ। ਇਹ ਮਟਰੀ ਬਹੁਤ ਟੇਸਟੀ ਲੱਗਦੀ ਵੀ ਮੈਨੂੰ, ਕਿਉਂਕਿ ਮੈਂ ਖਾ ਕੇ ਦੇਖੀ, ਬਹੁਤ ਸਵਾਦ ਆ। ਥੋੜ੍ਹੀ ਜਿਹੀ ਹੁਣ ਘਰ ਆ ਕੇ ਖਾਧੀ, ਚਾਹ ਵੀ ਬਹੁਤ ਸਵਾਦ। ਹਾਂਜੀ ਫਰੈਂਡਸ, ਤੇ ਪਾ ਲਏ ਅਸੀਂ ਆਪਣੇ ਕੱਪੜੇ ਸ਼ਪੜੇ ਤੇ ਚੱਲੇ ਗੁੜੀਆ ਨੂੰ ਲੈਣ। ਜਾਨ ਮੇਰੀ ਗੱਲ ਸੁਣੋ, ਮੈਂ ਇਹਨਾਂ ਨਾਲ ਗੱਲ, ਕਿਉਂਕਿ ਇਹਨਾਂ ਨੇ ਨਹਾ ਕੇ ਆਏ ਨੇ, ਮੈਂ ਇਹਨਾਂ ਨੂੰ ਦਿਖਾ ਨਹੀਂ ਸਕਦੀ। ਸੁਣੋ, ਜੋ Challenge ਤੁਸੀਂ ਮੈਨੂੰ ਕੀਤਾ ਨਾ, ਮੇਰੇ ਬੱਚਿਆਂ ਤੱਕ ਨਹੀਂ ਪਹੁੰਚਣਾ ਚਾਹੀਦਾ, ਠੀਕ ਆ?
ਅੱਛਾ।
ਸਿਰਫ ਤੁਹਾਡੇ ਮੇਰੇ ਵਿੱਚ ਹੈ, ਕਿਸੇ ਨੂੰ ਦੱਸਿਓ, ਜਿੰਨਾ ਦੱਸੋਗੇ ਉਹਨਾਂ ਨੇ ਓਨਾ ਪਰੇਸ਼ਾਨ ਕਰਨਾ। ਤੇ ਚਲੋ ਫਰੈਂਡਸ, ਇੱਧਰ ਇਹ ਮੰਦਰ ਵਧਿਆ ਹੋਇਆ, ਇਹਨਾਂ ਨੇ ਨਹਾ ਲਿਆ ਕਰਨਾ ਪਾਠ।
ਪਰੇਸ਼ਾਨ ਹੀ ਤਾਂ ਕਰਾਉਣਾ ਤੈਨੂੰ।
ਚਲੋ ਜੇ ਪਰੇਸ਼ਾਨ ਕਰਾਣਾ ਫਿਰ ਨਹੀਂ ਮੈਂ ਕਰਨਾ ਕੋਈ Challenge ਚੁਲੰਜ ਨਹੀਂ ਹੈਗਾ ਫਿਰ।
ਇਹ ਪਰੇਸ਼ਾਨ ਹੀ ਹੈ।
ਕੀ ਚ-
ਇਹ ਵਿਚਾਰੇ ਪਰੇਸ਼ਾਨ ਹੋਏ।
ਨਹੀਂ ਨਹੀਂ ਨਹੀਂ, ਏਦਾਂ ਨਹੀਂ ਹੁੰਦਾ।
ਏਦਾਂ ਹੀ ਹੁੰਦਾ, ਏਦਾਂ ਹੀ ਹੋਣਾ ਵਾ। ਹਾਂ, ਏਦਾਂ ਹੀ ਹੋਣਾ।
ਨਹੀਂ ਨਹੀਂ ਨਹੀਂ, ਫਿਰ ਤਾਂ ਤੁਸੀਂ ਮੈਨੂੰ ਚੀਕਲ ਪਾਓਗੇ, ਮੈਂ ਕਲਪੂੰਗੀ ਫਿਰ।
ਮੈਂ ਕੱਲ ਉਹ ਉਹ ਤੋਏ ਤੇ ਡਿਪੈਂਡ ਆ।
ਡਿਪੈਂਡ ਕਿ ਨਹੀਂ ਡਿਪੈਂਡ। ਚਲੋ ਫਰੈਂਡਸ, ਚੱਕੀ ਚਾਬੀ, ਮੈਂ ਕੁੜੀ ਲੈਣ ਨਹੀਂ ਜਾਣਾ ਫਿਰ, ਕੁੜੀ ਲੈਣ ਨਹੀਂ ਮੈਂ ਜਾਣਾ, ਜਾਓ ਤੁਸੀਂ।
ਹੈਂ? ਨਾ ਜਾ।
ਸੁਣ ਲਿਆ, ਕਹਿੰਦੇ ਨਾ ਜਾ ਫਿਰ। ਇਹ ਧੁੰਦ ਚੈੱਕ ਕਰੋ, ਹੋਏ ਦੇਖਿਆ? ਤੇ ਚਲੋ ਤੇ ਸਫਾਈ ਚੈੱਕ ਕਰ ਲਓ। ਇੱਧਰ ਮੇਰੀ ਖੜੀ ਰਾਣੋ, ਇਹਦੀ ਦੇਖਾਂ ਧੌਣ ਗਿੱਲੀ ਹੈ ਕਿ ਨਹੀਂ, ਕਿਉਂਕਿ ਧੌਣ ਇਹਦੀ ਗਿੱਲੀ ਹੋਏਗੀ ਤੇ ਇਹ ਜਾਏਗੀ। ਹੈਗੀ ਹੈ, ਹੈਗਾ ਹੈਗਾ ਧੌਣ ਗਿੱਲੀ ਹੈ। ਤਾਂ ਚਲੋ ਫਿਰ ਮੇਰੇ ਖਲੋ ਦੇ ਨਾਲ ਚੱਲਦੇ ਹਾਂ। ਚਲੋ ਉਹ ਜੀ, ਇੱਧਰ ਹੋ ਗਈ ਹੋਈ ਛੁੱਟੀ ਤੇ ਮੈਨੂੰ ਨਹੀਂ ਲੱਗਦਾ ਪਿਆ ਹਜੇ ਆਈ ਹੈ।
आज हम करेंगे तुमसे बहुत सारा प्यार, बहुत सारा प्यार करेंगे, क्योंकि आज का दिन है हमारे लिए स्पेशल। ਠੰਡ ਬਹੁਤ ਆ ਭਰਾਵਾ।
ਯਾਰ ਮੰਮਾ ਬਰਾਤ ਖਾਣੀ ਹੈ।
ਦਿਖਾਈ ਸ਼ਾਈਨ, ਅੱਗੇ ਦੇਖੀ, ਅੱਗੇ ਦਿਖਾਈ। ਧੁੰਦ ਚੈੱਕ ਕਰੋ ਕਿੰਨੀ ਹੈ।
ਇਹ ਦੋ ਦਿਨਾਂ ਚ ਹੀ ਵੱਧਦੀ ਹੈ।
ਹਾਂ, ਕੱਲ ਵੀ ਤੇ ਪਰਸੋਂ ਵੀ ਸੀ, ਕੱਲ ਵੀ ਸੀ, ਅੱਜ ਵੀ ਹੈ। ਤੇ ਧੁੰਦ ਨੇ ਮਾਰੀ ਹੋਈ ਬਹੁਤ ਜ਼ਿਆਦਾ ਮੱਤ, ਤੇ ਪਤਾ ਨਹੀਂ ਇਹਨੇ ਕਿੱਦਾਂ ਫੋਨ ਫੜਿਆ, ਮੈਨੂੰ ਕੁਛ ਨਹੀਂ ਪਤਾ। ਜਿੱਦਾਂ ਦੀ ਵੀਡੀਓ ਬਣਦੀ ਨਾ, ਬਸ ਹੁਣ ਤੁਸੀਂ ਦੇਖੀ ਜਾਓ।
ਫੇਰ ਪੜਨਾ ਨਹੀਂ ਆਉਂਦਾ।
ਤੇ ਚਲੋ ਬਣੇ ਰਹੋ ਵਲੌਗ ਦੇ ਨਾਲ।
ਹੱਥ ਠੰਡੇ ਹੋ ਗਏ।
ਠੰਡ ਬਹੁਤ ਆ, ਫੋਨ ਫੜਨਾ ਵੀ ਔਖਾ ਹੋਇਆ ਹੋਇਆ ਈ। ਤੇ ਤੇਰਾ ਕੁੰਡੇ ਲਾਉਣ ਵਾਲਾ ਪਤਾ ਨਹੀਂ ਕੀ ਹੈ। ਵੀ ਕਿੱਦਾਂ ਆਏਗਾ। ਓਏ, ਤੇ ਲਾਣਾ ਹੀ ਨਹੀਂ ਚਾਹੀਦਾ ਕੁੰਡੇ, ਲਾਏ ਕਿੰਨੇ ਨੇ? ਮੰਮੀ ਵੀ ਆ ਗਈ, ਬੱਚੇ ਵੀ ਆ ਗਏ। ਦੇ ਰਹੀ ਦੇ ਰਹੀ
ਹਾਏ, ਅੰਦਰ ਕਿੰਨੀ ਗਰਮੀ ਹੈ। यहाँ हो रही पूजा। ਚੈਰੀ।
ਪਾਗਲ ਹੀ ਹੋਈ ਜਾਂਦੀ ਹੈ ਤਾਂ ਪਤਾ ਨਹੀਂ ਪਹਿਲੀ ਵਾਰੀ ਤੈਨੂੰ ਮਿਲੀ ਹੈ। ਨਹੀਂ, ਕੀ ਹੁੰਦਾ, ਕਿੱਥੋਂ ਆਏ ਆਪਾਂ? ਤੇ ਚਲੋ ਯਾਰ, ਇੱਥੇ ਬੈਠੀ ਹਾਂ ਸਿੱਧਾ ਹੀ ਆ। ਹੁਣੀ ਮੈਂ ਨਿਕਲਣਾ, ਜੋ ਮਰਜ਼ੀ ਹੋਏ, ਬਾਹਰ ਰਜਾਈ ਚ ਓਏ ਤੇਰੀ ਮਾਂ ਦੀ। ਚਲੋ ਫਰੈਂਡਸ, ਬਣੇ ਰਹੋ ਵਲੌਗ ਦੇ ਨਾਲ। ਠੰਡ ਲੱਗ ਗਈ। ਤੇ ਲੋ ਫਰੈਂਡਸ, ਇੱਕ ਪਾਸੇ ਬਣਦਾ ਪਿਆ ਮੇਰਾ ਵਲੌਗ ਤੇ ਦੂਜੇ ਪਾਸੇ ਗੁੰਦੀ ਪਈ ਆ ਆਟਾ, ਗੁੰਨਿਆ ਗਿਆ ਬਸ। ਤੇ ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਇੱਕ ਹੱਥ ਨਾਲ ਕੰਮ ਕਰਨਾ ਬਹੁਤ ਔਖਾ ਹੈ, ਤੇ ਜਦੋਂ ਮੈਂ ਇਕੱਲੀ ਹੋਵਾਂ ਫਿਰ ਮੈਨੂੰ ਔਖਾ ਹੋ ਜਾਂਦਾ ਵਲੌਗ ਬਣਾਉਣਾ ਵੀ, ਨਾਲ ਨਾਲ ਕੰਮ ਕਰਨਾ ਵੀ, ਜਿਹਦੇ ਕਰਕੇ ਮੇਰੇ ਕੋਲ ਵਲੌਗ ਛੇਤੀ ਬਣ ਨਹੀਂ ਪਾਉਂਦੇ। ਤੇ ਚਲੋ ਬਸ ਗੁੰਨਿਆ ਗਿਆ ਇੱਧਰ ਆਟਾ, ਤੇ ਇੱਧਰ ਆਲੂ ਮਟਰ ਦੀ ਸਬਜ਼ੀ ਜਿਹੜੀ ਰਾਤੀ ਬਣਾਈ ਸੀ ਤੇ ਮੈਂ ਲਾਈਟ ਔਨ ਨਹੀਂ ਕੀਤੀ ਹੋਈ, ਇਹਨੂੰ ਕਰੀਏ ਗਰਮ ਤੇ ਨਾਲ ਨਾਲ ਕਰੀਏ ਅਸੀਂ ਆਪਣੀ ਰੋਟੀ ਦਾ ਕੰਮ। ਹੂੰ ਤੇ ਬਸ ਤੁਸੀਂ ਵਲੌਗ ਦੇਖਣਾ ਨਾ ਭੁੱਲਣਾ, ਤੇ ਵਲੌਗ ਜ਼ਰੂਰ ਦੇਖਣਾ। ਇਹ ਪਤਾ ਨਹੀਂ ਕੀ ਲੱਗ ਗਿਆ। ਤੇ ਚਲੋ ਫਰੈਂਡਸ, ਬਣੇ ਰਹੋ ਵਲੌਗ ਦੇ ਨਾਲ। ਇੱਧਰ ਆਟਾ ਗੁੰਨ ਲਿਆ, ਪਾਤਾ ਆਪਣੇ ਡੱਬੇ ਵਿੱਚ, ਤੇ ਰਾਤ ਨੂੰ ਹੁਣ ਧੋਵਾਂਗੀ, ਕਿਉਂਕਿ ਕਹਿੰਦੇ ਪਰਾਤ ਕਦੀ ਰੱਖਣੀ ਨਹੀਂ ਚਾਹੀਦੀ, ਕਲੈਣੀ ਹੁੰਦੀ ਆ ਜੋ ਵੀ ਹੈ। ਤੇ ਮੈਂ ਧੋਵਾਂਗੀ ਜ਼ਰੂਰ ਇਹਨੂੰ। ਚਲੋ ਫਰੈਂਡਸ, ਬਣੇ ਰਹੋ ਵਲੌਗ ਦੇ ਨਾਲ। ਤੇ ਲੋ ਫਰੈਂਡਸ, ਇੱਥੇ ਰੱਖ ਲਏ ਅਸੀਂ ਆਪਣੇ ਦੋ ਤਵੇ। ਮੈਂ ਦੋ ਤਵਿਆਂ ਤੇ ਹੀ ਰੋਟੀ ਬਣਾਉਣੀ, ਥੋੜ੍ਹੀ ਜਲਦੀ ਵੀ ਬਣਦੀ ਹੈ, ਨਾਲੇ ਰਸੋਈ 'ਚ ਨਿੱਘ ਵੀ ਰਹਿੰਦਾ। ਤੇ ਇੱਧਰ ਸਬਜ਼ੀ ਗਰਮ ਹੋ ਗਈ, ਠੀਕ ਹੈ, ਆਲੂ ਮਟਰ ਦੀ। ਤੇ ਇੱਧਰ ਮੇਰੀ ਸਭ ਤੋਂ ਪਹਿਲੀ ਰੋਟੀ ਮੇਰੇ ਚੈਰੀ ਦੀ ਤੇ ਮੇਰੇ ਕੇਸ਼ਵ ਜੀ ਦੀ, ਇਹ ਦੋਨਾਂ ਦੀ ਰੋਟੀ ਪਹਿਲੀ ਬਣਦੀ ਹੈ, ਬਾਕੀ ਸਾਰਿਆਂ ਦੀ ਬਣੇਗੀ ਬਾਅਦ 'ਚ। ਤੇ ਇੱਧਰ ਗੁੰਨਿਆ ਹੋਇਆ ਆਟਾ, ਤੇ ਪਹਿਲਾਂ ਕੇਸ਼ਵ ਜੀ ਨੂੰ ਭੋਗ ਲਵਾਵਾਂਗੇ, ਫਿਰ ਚੈਰੀ ਦੀ ਰੋਟੀ, ਉਸ ਤੋਂ ਬਾਅਦ ਸਾਰਿਆਂ ਨੂੰ ਖਵਾਉਂਦੇ ਹਾਂ ਰੋਟੀ। ਤੇ ਮੈਂ ਕਿਹਾ ਰੋਟੀ ਬਣਾ ਕੇ ਫ੍ਰੀ ਹੋਵਾਂ, ਖਾਵਾਂ, ਤੇ ਪਤਾ ਕੀ ਫਿਰ ਦਿਮਾਗ ਤੇ ਇਹੀ ਟੈਨਸ਼ਨ ਰਹਿੰਦੀ, ਇਹਨਾਂ ਨੂੰ ਰੋਟੀ ਖਵਾਉਣ ਵਾਲੀ ਪਈ, ਬਾਕੀ ਕੰਮ ਫ੍ਰੀ ਹੈ, ਰੋਟੀ ਖਵਾਉਣ ਵਾਲੀ ਪਈ, ਰੋਟੀ ਖਵਾਉਣ ਵਾਲੀ ਪਈ। ਤੇ ਕਿਉਂ ਨਾ ਮੈਂ ਕਿਹਾ ਪਹਿਲਾਂ ਇਹਨਾਂ ਨੂੰ ਰੋਟੀ ਬਣਾ ਕੇ ਖਵਾਵਾਂ। ਤੇ ਚਲੋ ਅਸੀਂ ਬਣਾ ਲਈਏ ਰੋਟੀ, ਇੱਧਰ ਖਵਾ ਲਈਏ, ਤੇ ਤੁਸੀਂ ਬਣੇ ਹੀ ਰਹਿਣਾ, ਅੱਗੋਂ ਹਜੇ ਸਾਰਾ ਦਿਨ ਪਿਆ ਹੈ, ਹਨਾ। ਤੇ ਮੇਰੇ ਕੇਸ਼ਵ ਜੀ ਦੀ ਰੋਟੀ ਤੇ ਪਰੌਂਠੀ ਦੇਖੋ ਕਿੱਡੀ ਸੋਹਣੀ ਬਣਦੀ, ਬਹੁਤ ਪਿਆਰੀ ਬਣਦੀ, ਦੇਖਿਆ। ਤੇ ਚਲੋ ਫਰੈਂਡਸ, ਬਣੇ ਰਹੋ ਵਲੋਗ ਦੇ ਨਾਲ ਜੀ। ਤੇ ਲੋ ਜੀ, ਆ ਗਈ ਸਾਡੀ ਇੱਧਰ ਰੋਟੀ। ਰਾਤੀ ਜਿੱਦਾਂ ਕਿ ਤੁਹਾਨੂੰ ਦੱਸਿਆ ਸੀ, ਬਣਾਏ ਆਲੂ ਮਟਰ, ਆਲੂ ਮਟਰ ਦੀ ਸਬਜ਼ੀ, ਥੋੜ੍ਹਾ ਜਿਹਾ ਚਾਵਲ ਤੇ ਇੱਕ ਮੇਰੀ ਪਰੌਂਠੀ। ਪਰੌਂਠੀ ਦੀ ਸ਼ਕਲ ਤਾਂ ਸੋਹਣੀ ਹੈ। ਤੇ ਨਾਲ ਜਿੱਦਾਂ ਕਿ ਤੁਹਾਨੂੰ ਪਤਾ ਮੇਰਾ ਪਾਣੀ ਮੈਂ ਜਿਹੜਾ ਪੀਣਾ, ਚਾਹੇ ਥੋੜ੍ਹਾ ਹੀ ਪੀਵਾਂ, ਰੱਖਦੀ ਜ਼ਰੂਰ ਆ। ਤੇ ਇੱਧਰ ਕੇਸ਼ਵ ਜੀ ਦੀ ਰੋਟੀ, ਜੇ ਦਿਲ ਕੀਤਾ ਖਾ ਲਾਂਗੀ, ਨਹੀਂ ਤੇ ਬੱਚਿਆਂ ਵਾਸਤੇ ਰੱਖ ਦਾਂਗੇ। ਤੇ ਸਬਜ਼ੀ ਬਣੀ ਹੋਈ ਸੀ ਬਹੁਤ ਜ਼ਿਆਦਾ ਸਵਾਦ, ਤੇ ਆਲੂ ਮਟਰ ਨਾਲ ਪਰੌਂਠੀ ਖਾਣ ਦਾ ਮੈਨੂੰ ਬਹੁਤ ਮਜ਼ਾ ਆਉਂਦਾ, ਸੱਚੀ ਦੱਸਾਂ। ਤੇ ਉੱਧਰ ਦੇਖ ਲਓ, ਮੇਰੀ ਕਿਚਨ ਬਿਲਕੁਲ ਕਲੀਨ ਕਰਕੇ ਆਈ ਹਾਂ, ਮੇਰੀ ਰੋਟੀ ਹੱਥ 'ਚ, ਤੇ ਬਿਲਕੁਲ ਕਲੀਨ ਕਰਕੇ ਆਈ ਹਾਂ। ਜਿੰਨੀ ਦੇਰ ਮੇਰੀ ਕਿਚਨ ਕਲੀਨ ਹੀ ਨਾ ਹੋਏਗੀ, ਮੈਨੂੰ ਰੋਟੀ ਖਾਣ ਦਾ ਮਜ਼ਾ ਨਹੀਂ ਆਉਂਦਾ। ਤੇ ਆ ਜਾਓ, ਖਾਓ ਰੋਟੀ, ਬਹੁਤ ਟੇਸਟੀ ਹੈ। ਤੇ ਚਲੋ ਫਰੈਂਡਸ, ਖਾ ਲਈਏ ਰੋਟੀ ਤੇ ਮਿਲਦੇ ਹਾਂ ਥੋੜ੍ਹੀ ਦੇਰ ਬਾਅਦ। ਹਾਂਜੀ, ਤੇ ਲੋ ਫਰੈਂਡਸ, ਇੱਥੇ ਲੈ ਲਈ ਅਸੀਂ ਥੋੜ੍ਹੀ ਜਿਹੀ ਆਪਣੀ ਡਾਕਟਰ ਸੇਠ ਦੀ ਸਨਸਕ੍ਰੀਨ, ਬਸ ਇਹੀ ਲਾਣੀ ਹੈ, ਹੋਰ ਕੁਝ ਨਹੀਂ ਲਾਣਾ ਬਸ, ਕਿਉਂਕਿ ਧੁੱਪੇ ਬਹਿਣਾ ਨਾ ਹੁਣ ਥੋੜ੍ਹੀ ਦੇਰ ਲਈ। ਤੇ ਲੋ ਜੀ, ਇੱਧਰ ਲਾ ਲਈ ਅਸੀਂ ਡਾਕਟਰ ਸੇਠ ਦੀ ਹਲਕੀ ਜਿਹੀ ਸਨਸਕ੍ਰੀਨ, ਤੇ ਨਾਲ ਲਾਵਾਂਗੀ ਹੁਣ ਇਹ ਵਾਲੀ ਬਹੁਤ ਲਾਈਟ ਕਲਰ ਦੀ ਲਿਪਸਟਿਕ। ਤੇ ਚਲੋ ਮਾੜਾ ਲਾ ਲਵਾਂ ਤੇ ਫਿਰ ਤੁਹਾਨੂੰ ਦੱਸਦੀ ਹਾਂ, ਠੀਕ ਹੈ। ਮੈਂ ਜਦੋਂ ਵੀਡੀਓ ਬਣਾਉਂਦੀ ਹਾਂ ਨਾ ਫਰੈਂਡ, ਤੇ ਮੈਂ ਨਾ ਐਦਾਂ ਦੇਖਦੀ ਜ਼ਰੂਰ ਹਾਂ ਪੂਰੀ ਤਾਂ ਬਣ ਹਾਫ ਹਾਫ ਮੇਰੇ ਕੋਲ ਮੂੰਹ ਨਾ ਬਣਵਾ ਲਈ ਕਿਤੇ ਨਿਕਲਿਆ ਬਾਹਰ ਤੇ। ਹਾਂ,
ਇੰਨੀਆਂ ਮਾਵਾਂ ਟੈਨਸ਼ਨ ਨਹੀਂ ਲੈਂਦੀਆਂ।
ਟੈਨਸ਼ਨਾਂ ਦੀ ਗੱਲ ਨਹੀਂ, ਆਪਣੇ ਘਰ ਬੈਠੋ, ਅਸੀਂ ਨਹੀਂ ਕਿਤੇ ਜਾਣਾ, ਇੱਥੇ ਟਿਕੇ ਰਹੋ, ਅਸੀਂ ਘਰ ਬੈਠੇ ਆ।
ਏਦਾਂ ਪੀਦੀ ਆ ਚਾਹ?
ਮੈਂ ਨਾ ਜਦੋਂ ਵੀਡੀਓ ਬਣਾਉਂਦੀ ਆ ਨਾ, ਤੇ ਮੈਂ ਜਦੋਂ ਥੋੜ੍ਹੀ ਜਿੱਦਾਂ ਬਣ ਜਾਂਦੀ ਹੈ, ਫਿਰ ਮੈਂ ਬਣਾ ਕੇ ਰੱਖ ਲੈਂਦੀ, ਬਾਕੀ ਡਿਲੀਟ ਕਰ ਦਿੰਦੀ, ਕਿਉਂਕਿ ਇਹ 'ਚ ਸਪੇਸ ਬਹੁਤ ਘੱਟ ਹੈ। ਤੇ ਮੈਂ ਮੈਂ ਕੀ ਕਰਦੀ ਆ, ਚੈੱਕ ਕਰਦੀ ਵੀ ਆ ਕਿ ਵੀਡੀਓ ਸਹੀ ਬਣੀ ਹੈ ਤੇ ਬਿਲਕੁਲ ਠੀਕ ਬਣੀ ਹੈ। ਤੇ ਨਾਲ ਚਾਹ। ਤੇ ਮੇਰੇ ਨਾ ਫੋਨ ਦੀ ਸਟੋਰੇਜ ਫੁੱਲ ਹੋ ਜਾਂਦੀ ਮੈਂ ਜਦੋਂ ਵੀਡੀਓ ਬਣਾਉਂਦੀ ਆ। ਹੁਣ ਦੇਖਦੀ ਆ, ਇਹ ਵੀ ਖਰਚਾ ਬਹੁਤ ਵੱਡਾ ਏ, ਫੋਨ ਵੱਡਾ ਲੈਣਾ ਹੀ ਪੈਣਾ, ਦੂਸਰਾ ਲੈਣਾ ਹੀ ਪੈਣਾ। ਤੇ ਉਹੀ ਦੇਖਦੀ ਪਈ ਆ ਹੁਣ, ਦੇਖਦੇ ਵੀ ਕੋਈ ਹੱਲ ਹੁੰਦਾ ਏ, ਚਾਹੀਦਾ ਤਾਂ ਉਹੀ ਹੈ।
Sixteen Pro Max.
ਤੇ ਅੱਜ ਫਰੈਂਡਸ ਮੈਨੂੰ ਕਿੱਡਾ ਵੱਡਾ ਭੁਲੇਖਾ ਲੱਗ ਗਿਆ। ਅੱਜ ਮੈਨੂੰ ਇੱਦਾਂ ਐਦਾਂ ਸੀ ਕਿ ਬੁੱਧਵਾਰ ਹੈ, ਮੈਨੂੰ ਭੁਲੇਖਾ ਨਹੀਂ ਸੀ ਬੁੱਧਵਾਰ ਹੈ, ਕਿਉਂਕਿ ਸਿਰ ਤਾਂ ਮੈਂ ਨਹਾਤੀ ਨਹੀਂ ਅੱਜ। ਤੇ ਮੈਨੂੰ ਮੈਂ ਅੱਜ ਕੀ ਕੀਤਾ, ਮੈਂ ਬਾਹਰ ਬੈਠੀ, ਤੂੰ ਪਤਾ ਹੈ ਹੀ ਨਹੀਂ ਸੀ, ਬਾਹਰੋਂ ਆਈ ਆ ਤੇ ਮੈਂ ਕਿਹਾ ਚੱਲ ਕੋਠੇ ਪਾਣੀ, ਮੈਂ ਟੈਂਕੀ ਚਲਾਈ, ਮੋਟਰ ਚਲਾਈ ਤੇ ਟੈਂਕੀ ਭਰੀ। ਮੈਂ ਕਿਹਾ ਚੱਲ ਕੋਈ ਨਹੀਂ। ਤੇ ਜਦੋਂ ਪਾਣੀ ਆ ਗਿਆ, ਮੈਂ ਕੋਠੇ ਦੇ ਕੱਪੜੇ ਧੋਏ। ਤੇ ਹੁਣ ਪਿੰਕੀ ਚਾਚੀ ਦਾ ਉੱਧਰ ਲੈਂਟਰ ਪੈ ਗਿਆ ਹੋਇਆ ਨਾ, ਪਿੰਕੀ ਚਾਚੀ ਲੱਡੂ ਦੇਣ ਆਏ ਸੀਗੀ ਤੇ ਕਹਿੰਦੇ ਅੱਜ ਵੀਰ, ਮੈਂ ਕਿਹਾ ਤੁਸੀਂ ਤਾਂ ਕਹਿੰਦੇ ਵੀਰਵਾਰ ਲੈਂਟਰ ਪੈਣਾ, ਅੱਜ ਤਾਂ ਬੁੱਧਵਾਰ ਹੈ। ਕਹਿੰਦੇ ਮੈਡਮ ਜੀ ਅੱਜ ਵੀਰਵਾਰ ਹੈ। ਤੇ ਮੇਰੇ ਕੋਲ ਗਲਤੀ ਨਾਲ ਧੋਤੇ ਗਏ ਫਰੈਂਡ ਵੀਰਵਾਰ ਕੱਪੜੇ। ਤੇ ਨੀਚੇ ਆ ਕੇ ਮੈਂ ਕੱਪੜੇ ਧੋਂਦੀ, ਮੇਰੇ ਕੋਲ ਵੀਡੀਓ ਤਾਂ ਨਹੀਂ ਬਣ ਪਾਈ ਕਿਉਂਕਿ ਮੈਂ ਕੋਠੇ ਚੜ੍ਹੀ ਆ, ਮੈਂ ਗਿੱਲੀ ਹੋ ਗਈ। ਕੱਪੜੇ ਕੁਪੜੇ ਧੋਂਦਿਆਂ ਤੇ ਸਾਰੇ ਸੁੱਤੇ ਹੋਏ ਸੀ ਤੇ ਕੱਪੜਿਆਂ ਵਾਲਾ ਮੇਰੇ ਕੋਲ ਸਕਿੱਪ ਹੋ ਗਿਆ, ਮੈਂ ਕੋਠੇ ਸੀ। ਆ ਕੇ ਫਿਰ ਮੈਂ ਲੇਟ ਗਈ ਤੇ ਹੁਣ ਇਹਨੇ ਚਾਹ ਬਣਾ ਕੇ ਦਿੱਤੀ। ਪਿੱਠ ਵਗੈਰਾ ਤਾਂ ਦੁਖਦੀ ਵੀ ਬਹੁਤ ਜ਼ਿਆਦਾ। ਇੱਕ ਮੇਰੀ ਨਾ ਇਹ ਜਗ੍ਹਾ ਤੇ ਪੇਨ ਪਤਾ ਨਹੀਂ ਕਿਉਂ ਹੁੰਦੀ ਬੱਖੀਆਂ ਵਿੱਚ, ਪਤਾ ਨਹੀਂ ਕਿਉਂ ਏਦਾਂ ਦਰਦ ਹੁੰਦੀ ਵੀ, ਖਿੱਚ ਪੈਂਦੀ ਜਦੋਂ, ਪਤਾ ਨਹੀਂ ਕਿਉਂ। ਤੇ ਮੈਂ ਕਿਹਾ ਚਾਹ ਬਣਾ ਕੇ ਦੇ, ਚਾਹ ਪੀਂਦੀ ਪਈ ਆ, ਪਰ ਚਾਹ ਨਹੀਂ ਸਵਾਦ ਬਣਾਈ ਤੂੰ।
ਇਲਾਚੀ ਨਹੀਂ ਪਾਈ ਤਾਂ ਸਵਾਦ ਕੀ ਬਣਨੀ?
ਤੂੰ ਤੁਲਸੀ ਪਾ ਦਿੰਦੀ, ਕੇਸਰ ਜੀ ਦੀ ਤੁਲਸੀ ਲੈ ਲੈਂਦੀ ਥੋੜੀ ਜਿਹੀ ਵਿੱਚੋਂ।
ਇਸ ਟਾਈਮ ਦੀ ਤੁਲਸੀ ਕਰੀ ਦੀ ਹੁੰਦੀ।
ਮਟਰ ਟੇਸਟੀ ਨਾ ਵੇ, ਬਹੁਤ ਟੇਸਟੀ।
ਹੂੰ। ਕਿਸੇ ਦੀ ਨੀਤ ਪੈ ਰਹੀ ਹੈ।
ਅਜੇ ਨੀਂਦ ਪੈਂਦੀ ਰਹਿੰਦੀ ਏ। ਤੇ ਚਲੋ ਫਰੈਂਡਸ, ਬਣੇ ਰਹੋ ਵਲੋਗ ਦੇ ਨਾਲ। ਹਜੇ ਸਬਜ਼ੀ ਰੋਟੀ ਬਣਾਉਣੀ ਹੈ, ਮੈਂ ਸੋਚਣਾ ਕੀ ਬਣਾਉਣਾ ਕੀ ਨਹੀਂ। ਤੇ ਬਣੇ ਰਹੋ ਵਲੋਗ ਦੇ ਨਾਲ। ਨੱਚ ਹੁਣ
ਲਾਚੇ ਸ਼ਰਮਾ ਕਿਉਂ ਰਿਹਾ?
ਆ, ਪਤਾ ਕਿਉਂ ਖੜਾ ਫੋਨ ਲੈਣ ਨੂੰ? ਸਾਡਾ ਨਵਾਂ ਫੋਨ ਆਪ ਰੱਖ ਕੇ ਬਹਿ ਗਿਆ, ਸਾਨੂੰ ਤੇ ਤਰਲੇ ਕਰਨੇ ਪੈਂਦੇ ਸਾਨੂੰ ਫੋਨ ਦੇ ਦੇ। ਜਦ ਕਿ ਮੈਨੂੰ ਫੋਨ ਦਿੱਤਾ ਨਹੀਂ ਹੋਇਆ ਤਾਂ ਲੈ ਕੇ ਨਹੀਂ ਦਿੱਤਾ। ਪਲੱਸ ਟੂ ਵਧੀਆ ਕਰ ਲੈ, ਲੈ ਦਾਂਗੇ।
ਬੁਲਟ ਨਹੀਂ ਹੈ ਅਗਲੇ ਸਾਲ ਬੁਲਟ, ਅਗਲੇ ਸਾਲ ਆਈ ਕਾ ਫੋਨ, ਆਈ ਕਾ ਫੋਨ।
ਫਰਮਾਇਸ਼ਾਂ ਦੇਖੋ ਇਹਦੀਆਂ ਫਰਮਾਇਸ਼ਾਂ। ਖੁਦੋਂ ਲੈ ਨਹੀਂ ਰਹੇ ਉਹਨਾਂ ਨੇ।
ਅਠਾਰਾਂ ਪ੍ਰੋ ਮੈਕਸ ਚੱਕਾਂਗਾ ਅਗਲੇ ਬਾਰ੍ਹਵੀਂ ਤੋਂ ਬਾਅਦ।
ਹਾਂ ਹਾਂ ਹਾਂ।
ਇੱਧਰ ਬਣ ਗਈ ਮੂੰਗੀ ਧੋਤੀ ਦਾਲ। ਇਹ ਵੀ ਜਲਦੀ ਜਲਦੀ ਦਾਲ ਮੈਂ ਇਸ ਕਰਕੇ ਬਣਾਈ ਏ ਕਿ ਸਾ ਮੈਨੂੰ ਨਾ ਹੁਣੀ ਦਰਅਸਲ ਫੋਨ ਆਇਆ ਕਿ ਦਾਦਾ ਜੀ ਦੀ ਹੋ ਗਈ ਡੈਥ ਤੇ ਮੈਂ ਜਾਣਾ ਉੱਧਰ। ਫਟਾਫਟ ਦਾਲ ਬਣਾਈ ਏ, ਬਾਕੀ ਫੁਲਕੇ ਵਗੈਰਾ ਮੇਰੀ ਗੁੜੀਆ ਬਣਾ ਲਏਗੀ ਤੇ ਮੈਂ ਚੱਲੀ ਹਾਂ। ਤੇ ਚਲੋ ਫਰੈਂਡਸ, ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਮੈਂ ਲਾਸਟ ਤੇ ਤੁਹਾਨੂੰ ਕਿਹਾ ਕਿ ਮੇਰੇ ਦਾਦਾ ਜੀ ਦੀ ਹੋ ਗਈ ਡੈਥ, ਮੈਂ ਗਈ ਸੀ ਉੱਥੇ ਤੇ ਸਾਢੇ ਪੰਜ ਵਜੇ ਉਹਨਾਂ ਦੀ ਡੈਥ ਹੋਈ ਹੈ। ਤੇ ਮੈਨੂੰ ਥੋੜ੍ਹੀ ਜਿਹੀ ਲੇਟ ਫੋਨ ਆਇਆ ਤੇ ਮੈਂ ਹੋ ਕੇ ਆ ਗਈ ਹਾਂ। ਆ ਕੇ ਨਹਾਤੀ ਹਾਂ, ਨਹਾ ਕੇ ਆਪਣਾ ਨਾਈਟ ਸੂਟ ਪਾ ਲਿਆ ਆ ਕੇ। ਬਾਕੀ ਸੰਸਕਾਰ ਕੱਲ੍ਹ ਹੈ। ਤੇ ਬਹਿ ਕੇ ਬਸ ਆ ਗਈ ਹਾਂ, ਕਿਉਂਕਿ ਮੈਂ ਬਹੁਤੀ ਦੇਰ ਬਹਿ ਨਹੀਂ ਸਕਦੀ। ਤੇ ਮੈਂ ਕਿਹਾ ਹੁਣ ਇੱਕ ਵਾਰੀ ਸਵੇਰੇ ਜਾਵਾਂਗੇ, ਕੱਲ੍ਹ ਦਾ ਸੰਸਕਾਰ ਹੈ। ਆ ਕੇ ਰੋਟੀ ਪਾਣੀ ਖਾਧਾ, ਭਾਂਡੇ ਹਜੇ ਉੱਥੇ ਹੀ ਪਏ ਨੇ, ਤੇ ਮੈਂ ਕਿਹਾ ਕਿਉਂ ਨਾ ਵਲੋਗ ਦਾ ਕਰਦੀ ਅਸੀਂ ਇੱਥੇ ਹੀ ਐਂਡ। ਤੇ ਫਰੈਂਡਸ, ਦੋ ਚਾਰ ਦਿਨ ਹਜੇ, ਚਾਰ ਪੰਜ ਦਿਨ ਵਲੋਗ ਜਦ ਤੱਕ ਕਿਰਿਆ ਨਹੀਂ ਹੁੰਦੀ ਮੇਰਾ, Sorry, ਵਲੋਗ ਨਹੀਂ ਆਉਣਾ। ਤੇ ਬਸ ਅੱਜ ਦਾ ਵਲੋਗ ਜਿਹੜਾ ਅਸੀਂ ਕੱਲ੍ਹ ਜਿਹੜਾ ਬਣ ਗਿਆ ਹੋਇਆ ਅੱਜ ਦਾ, ਕੱਲ੍ਹ ਅਪਲੋਡ ਕਰਾਂਗੇ ਸਵੇਰੇ, ਕੱਲ੍ਹ ਆਏਗਾ। ਤੇ ਇਹਨੂੰ ਹੀ ਆਪਣਾ ਪਿਆਰ ਜ਼ਰੂਰ ਦਿਓ। ਤੇ ਬਾਕੀ ਚਲੋ, ਜਿਹਦੀ ਜਿੰਨੀ ਲਿਖੀ ਹੋਈ ਹੈ ਉਹਨੇ ਉਨੀ ਹੀ ਕੱਟ ਕੇ ਜਾਣੀ ਹੈ। ਪਰਮਾਤਮਾ ਉਹਨਾਂ ਦੀ ਆਤਮੀ ਨੂੰ ਆਤਮਾ ਨੂੰ ਸ਼ਾਂਤੀ ਦੇਵੇ, ਤੇ ਜਿੱਥੇ ਗਏ ਨੇ ਚਲੋ ਪਰਮਾਤਮਾ ਦੇ ਚਰਨਾਂ 'ਚ ਰਹਿਣ। ਤੇ ਦੁੱਖ ਤਾਂ ਲੱਗਦਾ ਹੀ ਹੈ, ਹੈ ਨਾ। ਤੇ ਚਲੋ ਫਰੈਂਡਸ, ਮੂਡ ਥੋੜ੍ਹਾ ਜਿਹਾ ਹੋਇਆ ਹੋਇਆ ਖਰਾਬ, ਤੇ ਅੱਜ ਦੇ ਵਲੋਗ the and ਕਰਦੇ ਹਾਂ ਅਸੀਂ ਇੱਥੇ ਹੀ, ਤੇ ਮਿਲਦੇ ਹਾਂ ਦੋ ਚਾਰ ਦਿਨ ਬਾਅਦ, ਕਿਰਿਆ ਤੋਂ ਬਾਅਦ ਹੁਣ ਜਿਹੜਾ ਵਲੋਗ ਆਏਗਾ ਆਏਗਾ। ਤਦ ਤੱਕ ਲਈ ਸਾਰਿਆਂ ਨੂੰ ਰਾਧੇ ਰਾਧੇ, ਬਾਏ।